ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਰਦਾਰ ਕੇਵਲ ਸਿੰਘ, ਸਾਬਕਾ ਸਰਪੰਚ।
ਇਹ ਕਿਹੜਾ ਪਿੰਡ ਜੀ?
ਪਿੰਡ ਬੋਪਾਰਾਏ ਖੁਰਦ ਜੀ।
ਕਿਹੜੇ ਥਾਣੇ 'ਚ?
ਥਾਣਾ ਲੋਪੋਕੇ।
ਤੇ ਕੀ ਘਟਨਾ ਵਾਪਰੀ ਹੈ ਜੀ ਰਾਤ?
ਘਟਨਾ ਇਹ ਵਾਪਰੀ ਹੈ ਵੀ ਪਹਿਲਾਂ ਵੀ 3-4 ਮਹੀਨੇ ਪਹਿਲਾਂ ਸਾਡਾ ਇਹਨਾਂ ਨਾਲ ਮਤਲਬ ਵੀ ਨਜਾਇਜ਼ ਗੁਰਦੁਆਰੇ ਤੇ ਇਹਨਾਂ ਸਾਡੇ ਨਾਲ ਝਗੜਾ ਕੀਤਾ।
ਕੌਣ ਨੇ ਬੰਦੇ?
ਇਹ ਰਣਜੀਤ ਸਿੰਘ, ਕੁਲਦੀਪ ਸਿੰਘ, ਰਿਸ਼ਪਾਲ ਸਿੰਘ, ਕੁਲਦੀਪ ਸਿੰਘ, ਅਜਮੇਰ ਸਿੰਘ, ਬਿਕਰਮਜੀਤ ਸਿੰਘ, ਇਹ ਬੰਦੇ ਨਾਲ ਸਾਰੇ
ਅਜਮੇਰ ਸਿੰਘ, ਕਿਹੜੇ ਬੰਦੇ?
ਇਹਨਾਂ ਦੇ ਵੀ ਨਾਲ 10-11 ਬੰਦੇ ਸੀ, 12 ਵੀ ਕਾਫੀ ਬੰਦਿਆਂ ਨੇ ਉਹਨਾਂ ਨੇ ਪਲਾਨ ਬਣਾ ਕੇ ਤੇ ਸਾਡੇ ਨਾਲ ਮਤਲਬ ਇਹ ਕੀਤਾ। ਪਹਿਲਾਂ ਝਗੜਾ ਅਸੀਂ ਅਜੇ ਤੱਕ ਮਤਲਬ ਇਹਨਾਂ ਸਰਕਾਰ ਦੀ ਧੌਣ ਦੇ ਨਾਲ ਸਾਡੇ 'ਤੇ ਅੱਗੇ ਵੀ ਝੂਠਾ ਪਰਚਾ 11 ਬੰਦਿਆਂ ਨੇ ਸਾਡੇ 'ਤੇ ਕਰਾ ਕੇ ਬਿਨਾਂ ਵਜ੍ਹਾ, ਤੇ ਅਸੀਂ ਹਿਸਾਬ ਨਾਲ ਮਹੀਨਾ 3-3 ਮਹੀਨੇ ਮੁੰਡੇ ਲਾ ਕੇ ਆਏ, ਤੇ ਮੈਂ ਇੱਕ ਮੋਹਤਬਾਰ ਹੁੰਦਾ ਨਾਤੇ ਤੇ ਇੱਕ ਮਹੀਨਾ ਮੈਂ ਲਾ ਕੇ ਆਇਆ। ਇਹ ਸਾਡੇ ਕੋਲ ਇੰਨੀ ਕੁ ਗਲਤੀ ਆ ਵੀ ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਹਾਂ ਤੇ ਆਮ ਆਦਮੀ ਪਾਰਟੀ ਦੇ ਨਾਲ ਇਹ ਸਾਨੂੰ ਇਹ ਧੌਣ ਦੇ ਨਾਲ ਹੀ ਮਤਲਬ ਸਰਕਾਰ ਦੀ ਧੌਣ ਦੇ ਨਾਲ ਹੀ ਸਾਡੇ 'ਤੇ ਮਤਲਬ ਇਹਨਾਂ ਧੱਕਾ ਕੀਤਾ। ਆਹ ਜਿਹੜਾ ਹੁਣ ਇਹਨਾਂ ਨੇ ਜੰਗ ਚਾੜਿਆ, ਇਹ ਬਿਨਾਂ ਵਜ੍ਹਾ ਆਣ ਕੇ ਹਿਸਾਬ ਨਾਲ ਵੀ ਸਾਡੇ ਬੰਦੇ ਸਾਰੇ ਛਡਾਵਿਆਂ ਦੇ ਚੱਕਰ 'ਚ ਹੀ ਰਹੇ ਆ, ਤੇ ਇਹਨਾਂ ਸਾਡੇ ਬੰਦੇ ਦਾ ਸਰਦਾਰ ਹਰੀ ਸਿੰਘ ਦਾ ਸਾਡਾ ਚਾਚਾ ਸੀ, ਉਹਦਾ ਮਤਲਬ ਇਹਨਾਂ ਨੇ ਕਤਲ ਕਰ ਦਿੱਤਾ। ਇੰਨੇ ਬਾਅਦ ਛੁੱਟੀ 'ਤੇ ਆਇਆ ਵਾ ਬੰਦਾ, CRP ਦੀ ਡਿਊਟੀ ਕਰਦਾ ਵਾ, ਛੁੱਟੀ 'ਤੇ ਆਣ ਕੇ ਇਹਨਾਂ ਪੂਰਾ ਪਲਾਨ ਬਣਾ ਕੇ ਨੌਕਰੀ ਦੀ ਪਰਵਾਹ ਨਾ ਕਰਦਿਆਂ ਸਾਰੇ ਨੌਕਰੀਆਂ ਵਾਲੇ ਬੰਦੇ ਆ, ਤੇ ਇਹਨਾਂ ਨੇ ਐਸੀ ਬੇਰਹਿਮੀ ਨਾਲ ਕਤਲ ਕੀਤਾ ਵਾ ਵੀ ਉਹਦਾ ਸਿਰ ਹੀ ਦੋ ਪਾੜ ਕਰ ਦਿੱਤਾ।
ਇਹ ਹਮਲਾ ਕਿੱਥੇ ਕੀਤਾ ਗਿਆ?
ਹਮਲਾ ਇਹ ਸਾਡੇ ਮਤਲਬ ਮੇਰੇ ਨਾਲ ਮੈਂਬਰ ਹੀ ਹਰਜਿੰਦਰ ਸਿੰਘ, ਉਹਦੀ ਚੱਕੀ ਦੇ ਮਤਲਬ ਸਾਹਮਣੇ ਹਿਸਾਬ ਨਾਲ ਘਰ ਆਣ ਕੇ ਪੈਣ ਵਾਲੀ ਗੱਲ ਆ। ਮੈਂ 2-10 ਫੁੱਟ ਮਰਾਂ ਚੱਕੀ ਦਾ ਬੂਹਾ ਵਾ ਜਿੱਥੇ ਆਣ ਕੇ ਇਹਨਾਂ ਪੈ ਗਿਆ।
ਇਹ ਚੱਕੀ ਤੇ ਉੱਦਾਂ ਹੀ ਬੈਠੇ ਜਾਂ ਕੁਝ ਹੋਰ ਸੀ ਕਰ ਰਹੇ?
ਇਹ ਚੱਕੀ ਤੇ ਆਪਣਾ ਕੰਮ ਦੇ ਆਟੇ ਉੱਤੇ ਚੱਕੀ ਚੱਲਣ ਡਈ ਤੇ ਆਪਣੇ ਬੈਠੇ ਸੀ। ਉਹ ਆਣ ਕੇ ਤੇ ਮਤਲਬ ਉਹਨੇ ਪਤਾ ਨਹੀਂ ਪੈਗ ਲੱਗਾ ਸੀ ਜਾਂ ਕੀ, ਤੇ ਮੁੰਡੇ ਉੱਥੇ ਪਟਾਕੇ ਚਲਾਉਣ ਡਏ ਤੇ ਆਣ ਕੇ ਆਂਦਾ ਵੀ ਹਾਂ ਕੀ ਵਜ੍ਹਾ ਵਾ ਤਾਂ ਵੀ ਵੇਖਣਾ ਵਾ। ਇਸੇ ਗੱਲੋਂ ਤਕਰਾਰ ਹੋਇਆ ਤੇ ਉੱਥੇ ਆਣ ਕੇ ਤਿਆਰੀ ਦੇ ਵਿੱਚ ਹੀ ਇਹਨਾਂ ਨੇ ਅੰਨ੍ਹੇ ਵਾਹ ਹਿਸਾਬ ਨਾਲ ਮੁੜ ਕੇ ਗੋਲੀਆਂ ਵੀ ਚਲਾਈਆਂ, ਬੰਦਾ ਸਾਡਾ ਮਾਰ ਕੇ ਤੇ ਸਾਰੇ ਮਤਲਬ ਤੇਜ਼ ਧਾਰ ਹਥਿਆਰ ਹੀ ਇਹਨਾਂ ਦੇ ਕੋਲ, ਦਾਤਰ ਕਿਰਪਾਨਾਂ ਲੈ ਕੇ ਸਾਰਾ ਮੁੜ ਕੇ ਪਿਆ ਵੀ ਇੰਨਾ ਕੁ ਤਸ਼ੱਦਦ ਕੀਤਾ ਵੀ ਬਹੁਤ ਜ਼ਿਆਦਾ।
ਇੱਕ ਦੀ ਮੌਤ ਹੋਈ ਤੇ ਜ਼ਖਮੀ ਵੀ ਹੋਏ ਨੇ?
ਜ਼ਖਮੀ ਮਤਲਬ 4 ਬੰਦੇ ਮਤਲਬ ਜ਼ਖਮੀ ਹੋਏ।
ਕੌਣ ਸੀ ਉਹ, ਕੀ ਨਾਮ ਉਹਨਾਂ ਦੇ?
ਇੱਕ ਹਰਜਿੰਦਰ ਸਿੰਘ, ਇੱਕ ਸਤਵੰਤ ਸਿੰਘ, ਇੱਕ ਲਖਬੀਰ ਸਿੰਘ, ਇੱਕ ਹਰਪ੍ਰੀਤ ਦਾ ਮੁੰਡਾ happy.
ਇਹ ਕਿੱਥੇ ਨੇ ਹੁਣ ਉਹ?
ਉਹ ਗੁਰੂ ਨਾਨਕ ਹਸਪਤਾਲ ਆ। ਇੱਕ ਮੁੰਡੇ ਤੇ ਜ਼ਿਆਦਾ ਹੀ ਸੱਟ, ਉਹ ਅਮਨਦੀਪ ਹਸਪਤਾਲ ਹੀ ਉਹਦਾ ਘਰੇ ਆਪਰੇਟ ਹੋਣ ਡਿਆ, ਉੱਥੋਂ ਗੁਰੂ ਨਾਨਕ ਹਸਪਤਾਲ ਉਹਨਾਂ ਸਿਵਲ ਕਰ ਦਿੱਤਾ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਰਾਤ?
ਇਹ ਰਾਤ ਕੋਈ 9, 9:30 ਵਜੇ ਦੇ ਕਰੀਬ ਹੀ ਮਤਲਬ ਘਟਨਾ ਵਾਪਰੀ।
ਤੇ ਇਹਦੀ ਦਰਖਾਸਤ ਜਿਹੜੀ ਹੈ ਫਿਰ ਪੁਲਿਸ ਨੂੰ ਦਿੱਤੀ?
ਇਹਦੀ ਦਰਖਾਸਤ ਉਸੇ ਵੇਲੇ ਪੁਲਿਸ ਇੱਥੇ ਆਈ ਆ, ਦਿੱਤੀ ਆ ਦਰਖਾਸਤ। ਤੇ ਲੋਪੋਕੇ ਥਾਣੇ ਤੋਂ ਆਏ ਆ, ਇੱਥੋਂ ਰਾਮਪੀਰ ਚੌਂਕੀ ਤੋਂ ਵੀ ਮਤਲਬ ਚੌਂਕੀ ਇੰਚਾਰਜ ਆਇਆ।
ਲੋਪੋਕੇ ਥਾਣੇ ਤੋਂ ਆਏ ਜੀ? ਤੇ ਇਹਦੇ ਸੰਬੰਧੀ ਕੋਈ ਪਰਚਾ ਦਰਜ ਕੀਤਾ ਗਿਆ ਹੈ?
ਪਰਚਾ ਦਰਜ ਕੀਤਾ ਗਿਆ ਜੀ।
ਅੱਛਾ, ਕਿੰਨੇ ਕੁ ਬੰਦਿਆਂ ਦੇ ਦਰਜ ਹੋਇਆ ਪਰਚਾ?
ਹਾਂ, ਇਹ ਮੇਰੇ ਹਿਸਾਬ ਨਾਲ 11 ਬੰਦਿਆਂ ਦੇ ਪਰਚਾ ਹੈ।
ਅੱਛਾ, ਕੋਈ ਪਤਾ ਕਿਹੜੇ ਕਿਹੜੇ ਬੰਦੇ ਨੇ ਉਹਨਾਂ ਦੇ ਵਿੱਚ ਸ਼ਾਮਲ?
ਬੰਦੇ ਵਿੱਚ ਅੱਗੇ ਵੀ ਤੁਹਾਡੇ ਨਾਲ ਨਾਂ ਲਿਆ ਵੀ ਜਿੱਦਾਂ ਰਸਪਾਲ ਸਿੰਘ, ਰਣਜੀਤ ਸਿੰਘ ਤੇ ਅਜਮੇਰ ਸਿੰਘ, ਇਸ ਤਰ੍ਹਾਂ ਕਰਕੇ ਬਿਕਰਮਜੀਤ ਸਿੰਘ, ਅਵਤਾਰ ਸਿੰਘ ਲਾਲੀ ਆ, ਕਸ਼ਮੀਰ ਸਿੰਘ ਆ, ਸਰਜੀਤ ਸਿੰਘ ਆ।
ਕਿਹੜੇ ਕਿਹੜੇ ਹਥਿਆਰ ਸੀ ਇਹਨਾਂ ਕੋਲ?
ਇਹਨਾਂ ਦੇ ਕੋਲ ਹਥਿਆਰ ਹੀ ਪਿਸਤੌਲ ਵੀ ਸੀ, 315 ਸੀ। ਇਹਨਾਂ ਫਾਇਰ ਵੀ ਬੜੇ ਕੀਤੇ ਜਾਂਦੇ ਵਾ ਤੇ ਤੇਜ਼ ਧਾਰ ਹਥਿਆਰ, ਮਤਲਬ ਟੋਕੇ ਸੀ, ਜਿਸ ਤਰ੍ਹਾਂ ਟੋਕਾ ਸੀ ਜਿਹੜਾ ਤੇ ਜਰਨਾ ਵਾਰ ਕੀਤਾ ਤੇ ਉਹਨੂੰ ਟੋਕਾ ਲੱਗਾ ਸੀ ਲੋਹੇ ਦੀ ਰਾਡ ਦੇ ਨਾਲ, ਅੱਗੇ ਜਿਹੜਾ ਪੱਠੇ ਕੁੱਟਣ ਵਾਲਾ ਹੁੰਦਾ, ਉਹਨਾਂ ਇੰਨਾ ਕਿ ਰਹਿਮੀ ਦੇ ਨਾਲ ਮਾਰਿਆ ਵੀ ਸਾਨੂੰ ਫੇਰ ਹੀ ਦੋ ਫਾੜ ਕਰਦਾ ਵਾ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤੇ ਇਹੋ ਹੀ ਚਾਹੁੰਦੇ ਹਾਂ ਵੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਵੀ ਅਸੀਂ ਇਹ ਆ ਵੀ ਕਾਂਗਰਸ ਪਾਰਟੀ ਨਾਲ ਅੱਗੇ ਵੀ ਸਾਨੂੰ ਆਂਦੇ ਵੀ ਜੇ ਕੋਈ ਗੱਲ ਕਰਦੇ ਤੇ ਆਂਦੇ ਤੁਸੀਂ ਸਰੋਪੇ ਪਾ ਕੇ ਆਓ ਤੇ ਫੇਰ ਅਸੀਂ ਤੁਹਾਡੀ ਮਦਦ ਕਰਦੇ। ਸਾਡੇ ਨਾਲ ਇੰਨਾ ਕੁ ਧੱਕਾ ਕੀਤਾ ਵੀ ਬਿਲਕੁਲ ਸਾਨੂੰ ਉੱਤੋਂ ਹਿਸਾਬ ਲਾਓ ਵੀ ਇਹਨਾਂ ਨੇ ਸੀਏ ਦਾ ਰੇਟ ਕਰਾ ਕੇ ਵੀ ਤਾਂ ਬੜੇ ਜ਼ਿਆਦਾ ਸਮਗਲਰ ਹੁੰਦੇ ਆ ਜਾਂ ਕੋਈ ਗਲਤ ਕੰਮ ਕਰਦੇ ਆ, ਤੇ ਫੇਰ ਸਾਨੂੰ ਇਹਨਾਂ ਨੇ ਮਤਲਬ ਚੁਕਾਇਆ ਉੱਥੋਂ ਪੁਲਿਸ ਵਾਲੇ ਮਤਲਬ ਰੇਟ ਪਵਾ।
ਇਹ ਜਿਹੜੇ ਹਮਲਾਵਰ ਸਾਰੇ ਇਸੇ ਪਿੰਡ ਦੇ ਨੇ?
ਇਸੇ ਪਿੰਡ ਦੇ ਜੀ ਸਾਰੇ।
ਇਹ ਮਾਮਲਾ ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਲੇਟ ਆਵਰ, ਜਿੱਦਾਂ ਕਰਕੇ ਉੱਥੇ ਝਗੜਾ ਹੋ ਰਿਹਾ। ਫਿਰ ਜਦੋਂ ਮੌਕੇ ਤੇ ਗਏ ਅਸੀਂ, ਮੌਕਾ ਜਾ ਕੇ ਦੇਖਿਆ ਤੇ ਇੱਕ ਬੰਦੇ ਹਰੀ ਸਿੰਘ ਸਾਨੂੰ ਦਲੀਪ ਸਿੰਘ, ਉਹਦੀ ਜਿਹੜੀ ਆ ਸੱਟਾਂ ਲੱਗਣ ਕਰਕੇ ਡੈਥ ਹੋਈ ਸੀ। ਤੇ ਉਹਦੇ ਬਿਹਾਫ ਤੇ, ਉਹਦੇ ਬੇਟੇ ਦੇ ਸਟੇਟਮੈਂਟ ਤੇ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਵਾ। ਮੁਕੱਦਮਾ ਨੰਬਰ 260/25 302 ਦੇ ਅੰਡਰ ਸੈਕਸ਼ਨ ਵਗੈਰਾ ਦੇ ਤਹਿਤ। ਉਹਦੇ ਸੰਬੰਧ ਦੇ ਵਿੱਚ ਅਸੀਂ ਬਾਈ ਨੇਮ ਦੋਸ਼ੀ ਨੇ, ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਅਸੀਂ ਲਗਾਤਾਰ ਹੁਣ ਜਿਹੜਾ ਰੇਡ ਕਰ ਰਹੇ ਹਾਂ ਤੇ ਜਲਦੀ ਜਲਦੀ ਦੋਸ਼ੀ ਗ੍ਰਿਫਤਾਰ ਕਰਕੇ ਜਿਹੜੀ ਆ ਅਸੀਂ ਜੋ ਬਣਦੀ ਕਾਰਵਾਈ ਕੀਤੀ। ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ਬਾਜੀ ਆਪਸ 'ਚ ਚੱਲਦੀ ਹੈ ਜੀ, ਪਿੰਡ ਲੈਵਲ ਤੇ ਇਹਨਾਂ ਦੀ ਹੈਗੀ ਹੈ ਕੋਈ ਰੰਜਿਸ਼ਬਾਜੀ, ਉਸੇ ਤਹਿਤ ਹੀ ਇਹ ਜਿਹੜਾ ਝਗੜਾ ਹੋਇਆ ਸੀ। ਹਾਂਜੀ ਹਾਂ, ਇਹਦੇ ਵਿੱਚ ਚਾਰ ਬੰਦੇ ਜ਼ਖਮੀ ਨੇ, ਇੰਜਰਡ ਨੇ, ਉਹ ਹਸਪੀਟਲ ਐਡਮਿਟ ਨੇ। ਉਹਨਾਂ ਦੀ ਵੀ ਅਸੀਂ ਜੋ ਐਜ਼ ਪਰ ਲਾਅ ਬਣਦਾ ਉਹ ਕਰ ਰਹੇ। ਇਨਵੈਸਟੀਗੇਸ਼ਨ ਚੱਲ ਰਹੀ ਹੈ, ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਥ ਹੋਣਗੇ ਉਹ ਸਾਰੇ ਅਸੀਂ ਬਾਹਰ
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.